ਪ੍ਰੋਗਰਾਮ Ki Haal Hai Mere Shehar Da, ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 21 ਦਸੰਬਰ 2025 ਤੇ ਟਾਈਮ 1 ਵੱਜ ਕੇ ਕੋਈ 19-20 ਮਿੰਟ, ਬਠਿੰਡਾ ਭਾਈ ਕਨ੍ਹਈਆ ਜੀ ਚੌਂਕ ਦੇ ਵਿੱਚ ਆਪਾਂ ਖੜ੍ਹੇ ਹਾਂ। ਤੇ ਆਹ ਜਿਹੜਾ ਇੰਪਰੂਵਮੈਂਟ ਟਰੱਸਟ ਵੱਲੋਂ ਪਹਿਲਾਂ, ਸਭ ਤੋਂ ਪਹਿਲਾਂ ਜਿਹੜੇ ਵੀ ਲੋਕ ਦੇਖਦੇ ਨੇ, ਆਹ ਸਟੈਚੂ ਹੈ, ਇਹਦਾ ਨਾਮ, ਇਹਨਾਂ ਦਾ ਨਾਮ ਕਿਸੇ ਨੂੰ ਪਤਾ ਹੋਵੇ ਕਾਈਂਡਲੀ ਦੱਸਿਓ ਜ਼ਰੂਰ, ਕਿਉਂਕਿ ਟਰੱਸਟ ਵਾਲਿਆਂ ਨੇ ਤਾਂ ਇੱਥੇ ਕਿਤੇ ਕੋਈ ਬੋਰਡ ਨਹੀਂ ਲਾਇਆ, ਕਿਸੇ ਨੂੰ ਕੋਈ ਦੱਸਿਆ ਨਹੀਂ ਵੀ ਕਿਹਨਾਂ ਦਾ ਸਟੈਚੂ ਹੈ। ਸਲੂਟ ਇਹ ਸਾਨੂੰ ਕਰ ਰਹੇ ਨੇ, ਸਾਡਾ ਫਰਜ਼ ਵੀ ਬਣਦਾ ਵੀ ਇਹਨਾਂ ਨੂੰ ਸਲੂਟ ਕਰੀਏ, ਇਹਨਾਂ ਦਾ ਨਾਮ ਹੈ ਜਿਹੜਾ ਇੱਥੇ ਲਿਖੀਏ ਕਿਤੇ, ਪਰ ਕੋਈ ਨਾਮ ਨਹੀਂ। ਔਰ ਉੱਤੋਂ ਤੁਸੀਂ ਵੇਖੋ ਸਾਂਭ ਸੰਭਾਲ ਜਿਹੜੀ ਹੈ, ਕਾਹਦੇ ਵਾਸਤੇ ਬੰਦੇ ਤੁਸੀਂ ਇਹਨਾਂ ਨੇ, ਹਨਾ, ਆਹ ਵੇਖ ਲਓ ਸਾਡੇ ਲਈ, ਆਹ ਦੇਖ ਲਓ, ਆਹ ਸਫਾਈਆਂ ਸਾਡੀਆਂ ਦੇਖ ਲਓ। ਇਹ ਅਸੀਂ ਨਾਮ ਜਿੰਨਾ ਮਰਜ਼ੀ ਕਰੀ ਚੱਲੋ, ਇਹ ਸਾਡੇ ਇੰਪਰੂਵਮੈਂਟ ਟਰੱਸਟ ਦੇ ਕੰਮ ਵੇਖ ਲਏ। ਆਹ ਦੇਖਿਓ, ਇੱਧਰ ਦੇਖ ਲਓ ਸਰ, ਆਹ ਦੇਖੋ, ਇਹ ਕਿਸੇ ਨੂੰ ਨਹੀਂ ਪਤਾ ਵੀ ਇਹ ਜਿਹੜਾ ਸਟੈਚੂ ਲੱਗਿਆ ਕਿਹਦਾ ਲੱਗਿਆ, ਨਹੀਂ ਲੱਗਿਆ ਨਾ, ਕਿਸੇ ਨੂੰ ਨਹੀਂ ਪਤਾ ਵੀ ਕੌਣ ਨੇ ਇਹ। ਪਰ ਹਾਂ, ਇੰਨਾ ਜ਼ਰੂਰ ਹੈ ਭਾਜੀ, ਆਜੋ ਮੈਂ ਤੁਹਾਨੂੰ ਦਿਖਾਵਾਂ ਜ਼ਰੂਰੀ ਕੀ ਹੈ। ਜ਼ਰੂਰੀ ਇਹ ਹੈ ਇੰਪਰੂਵਮੈਂਟ ਟਰੱਸਟ ਨੂੰ ਇਹ ਦੱਸਣਾ ਵੀ ਅਸੀਂ ਯਾਰ ਇਹ ਸ਼ਹਿਰ ਦੀ ਦਿੱਖ ਦੇ ਲਈ ਇੱਥੇ ਜਹਾਜ਼ ਲਗਾਇਆ ਹਨਾ। ਆਜੋ ਪਹਿਲਾਂ ਮੈਂ ਤੁਹਾਨੂੰ ਉਹ ਦਿਖਾ ਦਿਆਂ, ਕਿੱਡਾ ਵੱਡਾ ਵੱਡਾ ਇਹਨਾਂ ਨੇ ਬੋਰਡ ਲਿਖ ਕੇ ਲਾਇਆ ਭਾਜੀ, ਬਠਿੰਡਾ ਇੰਪਰੂਵਮੈਂਟ ਟਰੱਸਟ, ਪੰਜਾਬ ਸਰਕਾਰ ਵੱਲੋਂ ਬਠਿੰਡਾ ਸ਼ਹਿਰ ਦੀ ਦਿੱਖ ਨੂੰ ਹੋਰ ਸੁੰਦਰ ਬਣਾਉਣ ਲਈ MiG-21 ਲੜਾਕੂ ਹਵਾਈ ਜਹਾਜ਼ ਦੀ ਸਥਾਪਨਾ ਬਠਿੰਡਾ ਸ਼ਹਿਰ ਵਿੱਚ ਕਰਕੇ ਅੱਜ ਮਿਤੀ 28/12/2019 ਨੂੰ ਆਮ ਲੋਕਾਂ ਨੂੰ ਸਮਰਪਿਤ ਕੀਤਾ। ਆਮ ਲੋਕਾਂ ਨੂੰ ਸਮਰਪਿਤ ਕੀਤਾ, ਜਿਹੜੇ ਖਾਸ ਬੰਦੇ ਦਾ ਇੱਥੇ ਸਟੈਚੂ ਲਾਇਆ, ਉਹਦਾ ਪਤਾ ਵੀ ਸਾਫ਼ ਸਫਾਈ ਵੀ ਕਰਨੀ ਹੈ, ਉਹਦਾ ਇਹ ਪਤਾ ਵੀ ਲੋਕਾਂ ਨੂੰ ਪਤਾ ਲੱਗੇ ਵੀ ਕੌਣ ਹੈ, ਕੋਈ ਪਤਾ ਨਹੀਂ। ਗੰਦਗੀ, ਇਹ ਚਾਰ ਵਾਰੀ ਮੈਂ ਪ੍ਰੋਗਰਾਮ ਪਹਿਲਾਂ ਵੀ ਦਿਖਾ ਚੁੱਕਿਆ, ਇਹਨਾਂ ਤੋਂ ਆਹ ਨਹੀਂ ਚੱਕੀਆਂ ਗਈਆਂ। ਨਵੀਆਂ ਥਾਵਾਂ ਇਹਨਾਂ ਤੋਂ ਬਣਵਾ ਲਓ ਹੋਰ, ਵੀ ਅਸੀਂ ਆਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ। ਹਾਲਾਤ ਤੁਸੀਂ ਵੇਖ ਲਓ। ਤੁਹਾਨੂੰ ਮੈਂ ਹੋਰ ਦਿਖਾਣਾ, ਇਸ ਪਾਰਕ ਦੇ ਜਿਹੜਾ ਇਹ ਦਿੱਖ ਬਣਾਈ ਹੈ ਨਾ ਬਹੁਤ ਵਧੀਆ ਇਸ ਜਹਾਜ਼ ਦੇ ਨਾਲ, ਇਹ ਮੈਂ ਤੁਹਾਨੂੰ ਇਹ ਦੱਸ ਦਿਆਂ, ਇੱਥੋਂ ਤੁਰਦੇ ਜਾਓ, ਇੱਥੇ ਮਿੱਟੀ ਵੇਖ ਲਓ ਕਿੰਨੀ ਹੈ, ਆਹ ਵੇਖ ਲਈ। ਇਹ ਦਿੱਖ ਜਿਹੜੀ ਸਟਾਰਟ, ਇਹ ਸ਼ਹਿਰ ਦੇ ਵਿੱਚ ਜਦੋਂ ਅਸੀਂ ਗੋਨਿਆਣਾ, ਮੁਕਤਸਰ, ਹਨਾ, ਕਿਸੇ ਪਾਸਿਓਂ ਤੁਰਦੇ ਆ, ਉੱਧਰੋਂ ਆਉਂਦੇ ਆ, ਤੇ ਸ਼ਹਿਰ ਦੀ ਐਂਟਰੈਂਸ ਹੈ ਸਰ, ਹਨਾ, ਇਸ ਐਂਟਰੈਂਸ ਦੇ ਹਾਲਾਤ ਦੇਖਿਓ। ਆਹ ਵੇਖ ਲਓ, ਇਹ ਗੰਦਗੀ ਦਾ ਆਲਮ, ਮਿੱਟੀ ਦਾ ਆਲਮ, ਸਫਾਈ ਦਾ ਆਲਮ ਇਹ ਹੈ ਵੀ ਕੋਈ ਧਿਆਨ ਨਹੀਂ ਕਿਸੇ ਗੱਲ ਵਾਲੇ ਪਾਸੇ। ਆਹ ਪਾਈਪ ਕਦੋਂ ਦੀ ਪਈ ਹੈ, ਕਿਵੇਂ ਪਈ ਹੈ, ਗੰਦਗੀ ਕਿੰਨੀ ਹੈ, ਕੋਈ ਨਹੀਂ ਪਤਾ। ਆਜੋ ਮੈਂ ਤੁਹਾਨੂੰ ਇੱਕ, ਆਹ ਦੇਖਿਓ ਮਿੱਟੀ ਕਿੰਨੀ ਕਿੰਨੀ ਇੱਥੇ। ਸਰ, ਇੱਥੇ ਮਿੱਟੀ ਨਾ ਬਹੁਤਾ ਤਾਂ ਇਹ ਆ ਲਓ, ਇਹ ਆ ਲਓ ਜੀ, ਦੇਖ ਲਿਆ?
ਨੀਚੇ ਪੱਥਰ ਹੈ।
ਇਹਦੇ ਥੱਲੇ ਪੱਥਰ ਹੈ, ਠੀਕ। ਆਹ ਜਿਹੜੇ ਜਹਾਜ਼ ਦੀ ਗੱਲ ਕਰਦੇ ਨੇ, ਇਹ ਦਿੱਖ ਸੋਹਣੀ ਬਣਾਉਣ ਦੇ ਲਈ, ਆਜੋ, ਗੱਲਾਂ ਤਾਂ ਬਹੁਤ ਕਰ ਲੈਂਦੇ ਹਾਂ ਅਸੀਂ, ਗੱਲਾਂ ਕਰਨ ਨੂੰ ਕੀ ਹੈ? ਆ ਲਓ, ਗੱਲਾਂ ਦੇ ਕੜਾਹ ਜਿੰਨੇ ਮਰਜ਼ੀ ਬਣਾ ਲਈਏ, ਸਵਾਦ ਉਦੋਂ ਆਉਂਦਾ ਜਦੋਂ ਬੰਦਾ ਧਿਆਨ ਦੇਵੇ। ਇਹਦੀ ਗੱਲ ਕੀਤੀ ਨਾ ਇਹਦੀ, ਆਹ ਸਾਰੇ ਇੱਥੇ ਚੂਹੇ ਨੇ। ਕਿਸੇ ਵੇਲੇ ਆਹ ਦੇਖਿਓ ਖੁੱਡਾਂ, ਆਹ ਦੇਖ ਲਓ, ਆਹ ਸਾਰੀਆਂ ਖੁੱਡਾਂ, ਆਹ ਦੇਖੋ, ਇਹ ਚੂਹਿਆਂ ਦੀਆਂ ਖੁੱਡਾਂ, ਆਹ ਚੂਹਿਆਂ ਦੀਆਂ ਖੁੱਡਾਂ। ਤੇ ਕਿਸੇ ਦਿਨ ਵੀ ਆਹ ਪੋਲੀ ਚੀਜ਼ ਹੈ ਨਾ, ਇਹਨੇ ਆਹ ਦੇਖੋ, ਆਹ ਦੇਖੋ, ਆਹ ਲਓ, ਅੱਕ ਇੱਥੇ ਉੱਗਿਆ ਏ। ਚੂਹਿਆਂ ਦੀਆਂ ਖੱਡਾਂ ਇੰਨੀਆਂ ਨੇ, ਇੰਨੀਆਂ ਖੁੱਡਾਂ ਨੇ ਇੱਥੇ ਕਿ ਇਹ ਜਹਾਜ਼ ਜਿਹੜਾ ਤੁਸੀਂ ਲੈ ਕੇ ਆਏ ਹੋ, ਆਹ ਦੇਖ ਲਓ, ਉਹਦੀਆਂ ਜੜ੍ਹਾਂ ਦੇ ਵਿੱਚ ਐਡੀਆਂ ਖੁੱਡਾਂ ਨੇ। ਇਹਦੀ ਸਾਫ਼ ਸਫਾਈ ਕਰਾ ਲਈ। ਨਵੇਂ ਕੰਮ ਅਸੀਂ ਜਿੰਨੇ ਮਰਜ਼ੀ ਵਿੱਢ ਲਈਏ, ਨੰਬਰ ਬਣਾ ਲਈਏ, ਮੇਰੇ ਵਰਗਿਆਂ ਨੂੰ ਬੁਲਾ ਕੇ ਖਬਰਾਂ ਕਰਾ ਲਈਏ, ਪਰ ਆਹ ਜਿਹੜੇ ਪੁਰਾਣੇ ਕੰਮ ਨੇ ਉਹਦਾ ਕੋਈ ਧਿਆਨ ਕਿਹਨੇ ਦੇਣਾ? ਆਪਣਾ ਬੋਰਡ ਇੰਪਰੂਵਮੈਂਟ ਟਰਸਟ ਨੂੰ ਲਾਣਾ ਯਾਦ ਰਿਹਾ? ਕਦੀ ਇਹ ਯਾਦ ਰਿਹਾ ਵੀ ਯਾਰ ਇਹ ਜਿਹੜੇ ਜਿਨ੍ਹਾਂ ਦਾ ਸਟੈਚੂ ਅਸੀਂ ਇੱਥੇ ਲਾਇਆ, ਉਹਦੇ ਬਾਰੇ ਵੀ ਕਿਸੇ ਨੂੰ ਕੋਈ ਧਿਆਨ ਦੇਣਾ? ਨਾਲੇ ਐਡਾ ਬੋਰਡ ਲਾ ਲਿਆ ਤੁਸੀਂ ਕਿ ਛੋਟੇ ਅੱਖਰਾਂ 'ਚ ਲਿਖਿਆ ਨਹੀਂ ਸੀ ਜਾਂਦਾ ਕਿ ਪਤਾ ਨਹੀਂ ਸੀ ਲੱਗਦਾ ਲੋਕਾਂ ਨੂੰ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ? ਆਹ ਕੰਮ ਜ਼ਰੂਰ ਕੀਤਾ ਵੀ ਇੱਥੇ ਖੁੱਡਾਂ ਨੇ ਚਾਰੋਂ ਪਾਸੇ, ਇਸ ਜਹਾਜ਼ ਦੇ ਚਾਰੋਂ ਪਾਸੇ ਖੁੱਡਾਂ ਹੀ ਖੁੱਡਾਂ, ਉਹ ਵੀ ਚੂਹਿਆਂ ਦੀਆਂ, ਹਨਾ? ਤੇ ਆਹ ਕਿੰਨਾ ਤੁਸੀਂ ਆਹ ਵੇਖੋ, ਆਹ ਜਹਾਜ਼ ਹੈ ਤੇ ਸਫਾਈ ਕੀ ਹੈ, ਸਾਂਭ ਸੰਭਾਲ ਕੀ ਹੈ? ਅੱਕ ਇੱਥੇ ਉੱਗਿਆ ਏ, ਗੰਦ ਇੱਥੇ ਪਿਆ ਹੋਇਆ, ਸਦੀਆਂ ਹੋ ਗਈਆਂ ਹੋਣਗੀਆਂ ਮੈਨੂੰ ਲੱਗਦਾ ਵੀ ਜੇ ਇਹਦੀ ਕੋਈ ਸਫਾਈ ਕੀਤੀ ਹੋਈ ਹੋਵੇ। ਇਹ ਆਲਮ ਹੈ ਇੰਪਰੂਵਮੈਂਟ ਟਰਸਟ ਦਾ। ਦੇਖ ਰਹੇ ਹੋ ਤੁਸੀਂ, ਉਹ ਉਧਰੋਂ ਵੇਖ ਲਓ ਕਿੱਡੇ ਘਾਹ ਨੇ, ਕੋਈ ਲਾਈਟ ਨਹੀਂ, ਕੋਈ ਕੁਛ ਨਹੀਂ, ਕੋਈ ਕੱਖ ਨਹੀਂ। ਆਹ ਵੇਖ ਲਓ। ਹੁਣ ਤੁਸੀਂ ਮੈਨੂੰ ਦੱਸੋ ਵੀ ਇੰਪਰੂਵਮੈਂਟ ਟਰਸਟ ਨੂੰ ਆਪਣਾ ਬੋਰਡ ਲਾਣਾ ਜ਼ਰੂਰੀ ਸੀ ਕਿ ਜਿਸ ਸ਼ਖਸ ਦਾ ਇੱਥੇ ਸਟੈਚੂ ਪਿਆ ਲਗਾਇਆ, ਉਹਦਾ ਲੋਕਾਂ ਨੂੰ ਦੱਸਣਾ ਜ਼ਿਆਦਾ ਜ਼ਰੂਰੀ ਸੀ? ਭਾਜੀ, ਆਹ ਦੇਖਿਓ, ਆਹ ਦੇਖ ਲਓ, ਇਹ ਇਸੇ ਤਰੀਕੇ ਨਾਲ ਕਿਸੇ ਦਿਨ ਇਹ ਜਹਾਜ਼ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਇਹਨੇ ਐਦਾਂ ਥੱਲੇ ਆਉਣਾ ਤੇ ਕਈਆਂ ਨੂੰ ਨਾਲ ਲੈ ਕੇ ਥੱਲੇ ਜਾਣਾ। ਨਵੇਂ ਆ ਲਓ, ਆਹ ਮੇਰੇ ਪੈਰ ਥੱਲੇ ਆਈ ਸੀ ਇੱਕ ਖੁੱਡ ਜਿਹੀ ਹੋਰ, ਇੱਧਰ ਵੀ ਦੇਖ ਲਓ ਕਿੰਨੀਆਂ ਨੇ, ਮਤਲਬ ਕਿੰਨੀਆਂ ਤੁਹਾਨੂੰ ਮੈਂ ਦਿਖਾਵਾਂ। ਇੱਥੋਂ, ਮਾਈ ਗੌਡ, ਆਹ ਦੇਖ ਲਓ, ਉਹ ਪੈਰ ਮੇਰਾ ਫਿਸਲਿਆ ਉੱਥੋਂ, ਹਨਾ? ਆਹ ਸਾਰਾ ਆਹ ਦੇਖ ਲਓ ਸਰ, ਪਰ ਇਹਦੇ 'ਚ ਕੋਈ ਫਾਇਦਾ ਨਹੀਂ ਨਾ। ਓ ਮਾਈ ਗੌਡ, ਆਹ ਦੇਖੋ, ਆਹ ਦੇਖਿਓ, ਆਹ ਲਓ, ਆਹ ਲਓ, ਆਹ ਲਓ, ਆਹ ਖੁੱਡਾਂ ਦੇਖ ਲਓ, ਆਹ ਦੇਖ ਲਓ, ਆਹ ਲਓ, ਕਿੰਨੀਆਂ ਖੁੱਡਾਂ। ਔਰ ਤੁਸੀਂ ਆਹ ਦੇਖੋ ਚੌਂਕ ਕਿੱਡਾ ਵੱਡਾ, ਕਿੰਨੀ ਇੱਥੇ ਟ੍ਰੈਫਿਕ ਹੈ, ਨਿਹਾਇਤ ਜ਼ਿਆਦਾ ਟ੍ਰੈਫਿਕ ਇੱਥੇ। ਇੱਥੇ ਇਹ ਨਹੀਂ ਪਤਾ ਕਿਸੇ ਨੂੰ ਵੀ ਜਿਹੜਾ ਇੱਥੇ ਸਟੈਚੂ ਲਗਾਇਆ ਗਿਆ ਜਹਾਜ਼ ਦੇ ਨਾਲ, ਉਹ ਕਿਸ ਸ਼ਖਸੀਅਤ ਦਾ ਹੈ। ਹਾਂ, ਇੰਨਾ ਜ਼ਰੂਰ ਪਤਾ ਵੀ ਐਂਟਰੈਂਸ ਦੇ ਉੱਤੇ ਬੋਰਡ ਜ਼ਰੂਰ ਲਾਤਾ ਇੰਪਰੂਵਮੈਂਟ ਟਰਸਟ ਨੇ ਵੀ ਲਓ ਜੀ, ਅਸੀਂ ਆਹ ਜਿਹੜਾ ਸ਼ਹਿਰ ਦੀ ਦਿੱਖ ਸੋਹਣੀ ਬਣਾਈ, ਜਿਹਨੇ ਇਸ ਕਾਬਲ ਬਣਾਇਆ ਉਹਦਾ ਸਾਨੂੰ ਪਤਾ ਨਹੀਂ। ਆਹ ਦੇਖੋ, ਆਹ ਇੱਧਰ ਆ ਜਾਓ, ਇਹ ਇੱਥੋਂ ਵੀ ਡਰ ਡਰ ਕੇ ਇੱਧਰ ਆ ਜਾਓ। ਆਹ ਸਫਾਈਆਂ ਵੇਖ ਲਓ, ਇਹ ਸ਼ਹਿਰ ਦੀ ਦਿੱਖ ਨੂੰ ਕਿੱਡਾ ਸੋਹਣਾ ਬਣਾਇਆ, ਵੇਖ ਰਹੇ ਹੋ ਤੁਸੀਂ? ਆਹ ਦੇਖ ਲਓ, ਇਹ ਹੁਣ ਤੁਸੀਂ ਦੇਖੋ ਭਾਜੀ, ਆਹ ਇੱਧਰੋਂ ਟੁੱਟਿਆ ਪਿਆ, ਅੱਕ ਇੱਥੇ ਉੱਗ ਗਏ, ਸਾਫ਼ ਸਫਾਈ ਕੋਈ ਨਹੀਂ, ਬੋਰਡ ਆਪਣੇ ਲਾਣ ਦੀ ਪੈ ਗਈ। ਇਹ ਨਹੀਂ ਪਤਾ ਵੀ ਇੱਥੇ ਜਿਹੜੇ ਚੂਹੇ ਨੇ, ਆਹ ਜਿਹੜਾ ਐਡਾ ਜਹਾਜ਼ ਲਿਆ ਕੇ ਇੱਥੇ ਲਾਇਆ, ਉਹਦੇ ਜੜ੍ਹਾਂ ਦੇ ਵਿੱਚ ਚੂਹੇ ਜਿਹੜੇ ਖੁੱਡਾਂ ਕਰਦੇ ਪਏ ਨੇ, ਉਹਨੂੰ ਅਸੀਂ ਸੰਭਾਲ ਲਈਏ, ਇਹ ਨਹੀਂ ਪਤਾ। ਜਿਹੜਾ ਆਹ ਜਿੱਥੋਂ ਵੀ ਹੁਣ ਮੈਂ ਇੱਥੋਂ ਟੱਪਦਾ ਭਾਜੀ, ਡਰ ਲੱਗਦਾ ਵੀ ਯਾਰ ਕਿਤੇ ਪੈਰ ਨਾ ਵਿੱਚ ਜਾਵੇ ਤੇ ਡਿੱਗ ਨਾ ਜਾਈਏ, ਹੈਨਾ? ਬੁਢਾਪੇ 'ਚ ਜੇ ਇੱਕ ਅੱਧੀ ਲੱਤ ਬਾਂਹ ਟੁੱਟ ਗਈ ਤੇ ਕੰਮ ਵੀ ਨਹੀਂ ਹੋਣਾ। ਸੋ ਇਸ ਕਰਕੇ ਜਿੱਥੋਂ ਟੁੱਟਿਆ, ਪਹਿਲੀਆਂ ਚੀਜ਼ਾਂ ਨੂੰ ਸਵਾਰ ਲਓ, ਅਗਲੀਆਂ ਨੂੰ ਫੇਰ ਕੁਛ ਕਰ ਲਿਓ। ਉੱਥੇ ਉਹ ਇੱਕ ਉਹ ਬਣਾਈ ਸੀਗੀ, ਕੀ ਉਹਦਾ ਨਾਮ ਹੈ ਤੁਹਾਡੀ, ਸੈਰਗਾਹ। ਉੱਥੇ ਭਾਜੀ ਜਿਹੜੇ ਬਾਹਰ ਬਾਂਸ ਲੱਗੇ, ਉਹ ਵੀ ਮੈਂ ਤੁਹਾਨੂੰ ਪ੍ਰੋਗਰਾਮ ਦਿਖਾਇਆ ਸੀ, ਸਿਉਂਖ ਲੱਗੀ ਨੂੰ ਹੀ ਪੇਂਟ ਕਰੀ ਜਾਂਦੇ ਆ, ਧਿਆਨ ਨਹੀਂ ਨਾ ਕਿਸੇ ਦਾ। ਇਹ ਬਠਿੰਡਾ ਦੀ ਇੰਪਰੂਵਮੈਂਟ ਟਰਸਟ ਦਾ ਹਾਲ ਹੈ। ਕੋਈ ਅਫਸਰ ਧਿਆਨ ਦੇ ਕੇ ਨਹੀਂ ਰਾਜੀ, ਕੋਈ ਚੇਅਰਮੈਨ ਧਿਆਨ ਦੇ ਕੇ ਨਹੀਂ ਰਾਜੀ, ਹਨਾ? ਸੋ ਆਹ ਇੱਧਰ ਵੇਖਿਓ, ਇਹ ਸ਼ਹਿਰ ਦੀ ਦਿੱਖ ਨੂੰ ਕਿੱਡਾ ਸੋਹਣਾ ਬਣਾਇਆ, ਵੇਖੋ ਇੰਪਰੂਵਮੈਂਟ ਟਰਸਟ ਨੇ। ਮਣ ਮਣ ਮਿੱਟੀ, ਅੱਕ ਇੱਥੇ ਉੱਗਿਆ ਏ, ਚੂਹਿਆਂ ਦੀਆਂ ਖੁੱਡਾਂ ਇੱਥੇ। ਤੇ ਕਹਿੰਦੇ ਨੇ ਜੀ ਅਸੀਂ ਬਹੁਤ ਆਪਣਾ ਨਾਮ ਪੂਰਾ ਚਮਕਾ ਲਿਆ ਵੀ ਅਸੀਂ ਆਹ ਕੀਤਾ ਜੀ, ਇੱਥੇ ਸ਼ਹਿਰ ਦੀ ਦਿੱਖ ਨੂੰ ਸੋਹਣਾ ਬਣਾਇਆ। 2018 ਕਿ 19, ਮੈਂ ਤੁਹਾਨੂੰ ਫਿਰ ਮੇਰੇ ਧਿਆਨ ਚੋਂ ਨਿਕਲ ਗਿਆ। ਆ ਜਾਓ, ਇਹ ਤੁਹਾਨੂੰ ਮੈਂ ਸਾਰਾ ਦਿਖਾ ਰਿਹਾ। ਇਹਦੇ ਆਸੇ-ਪਾਸੇ ਤੁਹਾਨੂੰ ਕਿਤੇ ਇਹਨਾਂ ਦਾ ਆਹ ਦਿਖਾ ਦਿਓ ਚਾਰੋਂ ਪਾਸਿਓਂ, ਕੋਈ ਦਿਖਦਾ ਕਿਸੇ ਪਾਸੇ ਨਾਮ ਇਹਨਾਂ ਦਾ ਲਿਖਿਆ ਹੋਵੇ, ਕਿਸੇ ਨੂੰ ਪਤਾ ਲੱਗੇ ਯਾਰ ਵੀ ਇਹ ਜਿਹੜੇ ਸਲੂਟ ਮਾਰਦੇ ਪਏ ਨੇ, ਆਹ ਦੇਖ ਲਓ, ਜਿਨ੍ਹਾਂ ਨੂੰ ਅਸੀਂ ਸਲੂਟ ਮਾਰਨਾ ਤੇ ਉਹਨਾਂ ਦਾ ਨਾਮ ਹੈ ਨਹੀਂ ਭਾਜੀ ਇੱਥੇ। ਤੇ ਗੰਦਗੀ ਦਾ ਆਲਮ ਤੁਸੀਂ ਵੇਖ ਲਿਆ ਵੀ ਕਿੰਨੀ ਮਿੱਟੀ ਤੇ ਕਿੱਡਾ ਬੁਰਾ ਹਾਲ। ਤੇ ਇਹਦੀ ਆ ਜਾਓ, ਤੁਹਾਨੂੰ ਉੱਥੋਂ ਦਿਖਾਵਾਂ। ਆਹ ਸਾਰਾ, ਆਹ ਦੇਖੋ ਟੁੱਟ, ਹਨਾ, ਪੂਰਾ ਹਾਲ, ਕਿੰਨੀ ਮਿੱਟੀ ਹੈ ਇੱਥੇ। ਆਹ ਸਾਰਾ ਰਾਹ ਹੈ, ਇੱਥੇ ਕੌਣ ਆਏਗਾ ਸਰ? ਜੇ 2019 ਚ ਇੱਥੇ ਮੈਨੂੰ ਇਹ ਲੱਗਦਾ ਵੀ ਪੱਥਰ ਲੱਗਿਆ ਤੇ ਭਾਜੀ 2025 ਆ ਗਿਆ, ਪਤਾ ਨਹੀਂ ਕਦੋਂ ਲੱਗਿਆ ਇਹਨਾਂ ਦਾ ਜਿਹੜਾ ਲੱਗਿਆ, ਕਿੰਨਾ ਦਾ ਲੱਗਿਆ, ਜਿਹਨੇ ਵੀ ਲਵਾਇਆ ਇੰਪਰੂਵਮੈਂਟ ਟਰਸਟ ਨੇ, ਠੀਕ ਹੈ, ਇਹ ਉਦੋਂ ਦਾ ਪਿਆ। ਉਦੋਂ ਬਾਅਦ ਕਿਸੇ ਦੀ ਕੋਈ ਨਿਗਾਹ 'ਚ ਨਹੀਂ ਕੋਈ ਆਇਆ ਬੰਦਾ ਵੀ ਯਾਰ ਆਹ ਅਸੀਂ ਚੁਕਾਉਣਾ ਇੱਥੋਂ, ਆਹ ਇੱਥੇ ਟੁੱਟਿਆ ਪਿਆ, ਆਹ ਸਾਰਾ ਅਸੀਂ ਠੀਕ ਕਰਾਉਣਾ, ਆਹ ਇਹਨਾਂ ਦੀ ਛਾਂਟਾ ਛਟਾਈ ਕਰਵਾਉਣੀ ਹੈ। ਆਹ ਇਹ ਹਾਲ ਹੈ ਇਸ ਚੌਂਕ ਦਾ। ਤੇ ਨਿੱਤ ਨਵੇਂ ਕੰਮ ਕਹਿ ਦਿੰਦੇ ਨੇ ਜੀ ਅਸੀਂ ਆਹ ਕਰਤਾ ਜੀ, ਅਸੀਂ ਉਹ ਕਰਤਾ ਜੀ। ਜਿਹੜਾ ਪਹਿਲਾਂ ਸਮਾਨ ਤੁਹਾਡੇ ਕੋਲ ਹੈਗਾ, ਪਹਿਲਾਂ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਨੂੰ ਸਵਾਰ ਲਈਏ, ਹਨਾ। ਇਹ ਦੇਖ ਲਓ ਤੁਸੀਂ, ਇਹ ਇਸ ਡਿਪਾਰਟਮੈਂਟ ਦੇ ਕੰਮ ਨੇ। ਜਾਂ ਜਿਹੜੇ ਉਹ ਫਲੈਟ ਸੀਗੇ ਉਹ ਅੱਗੇ, ਉਹ ਇਹਨਾਂ ਨੇ ਮੈਨੂੰ ਲੱਗਦਾ ਸ਼ਾਇਦ ਆਕਸ਼ਨ ਕੀਤੀ ਸੀ, ਉੱਥੇ ਵੀ ਤੁਸੀਂ ਇਹ ਹਾਲਾਤ ਦੇਖੋ। ਦੇਖੋ, ਮੈਂ ਦੇਖਿਆ ਸੀ, ਕਾਈ ਜੰਮੀ ਹੋਈ ਭਾਜੀ, ਲਿਫਟ ਉਹਦੀ ਨਹੀਂ ਚੱਲਦੀ ਸੀ ਜਿਸ ਵੇਲੇ ਮੈਂ ਦੇਖ ਕੇ ਆਇਆ ਸੀ, ਪਤਾ ਨਹੀਂ ਉਸ ਤੋਂ ਬਾਅਦ ਚੱਲਦੀ ਕਿ ਨਹੀਂ। ਹਾਂ, ਅਸੀਂ ਆਕਸ਼ਨ ਜ਼ਰੂਰ ਮੈਨੂੰ ਲੱਗਦਾ ਇਹਨਾਂ ਨੇ ਕਰਤੀ ਹੋਣੀ ਹੈ। ਯਾਰ ਅਸੀਂ ਕੀ ਸਿੱਧ ਕਰਨਾ ਚਾਹੁੰਦੇ ਹਾਂ? ਅਸੀਂ ਕੀ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਆਹ ਕੀਤਾ, ਵੀ ਇਹੋ ਜਿਹੇ ਸਾਡੇ ਕੰਮ ਨੇ। ਜੇ ਸਰਕਾਰਾਂ ਇਹੋ ਜਿਹੇ ਕੰਮ ਕਰਨਗੀਆਂ ਤਾਂ ਪ੍ਰਾਈਵੇਟ ਬੰਦਿਆਂ ਤੋਂ ਤੁਸੀਂ ਕੀ ਉਮੀਦ ਕਰਦੇ ਹੋ? ਇਸ ਕਰਕੇ ਫਾਲਤੂ ਦੇ ਵਿੱਚ ਐਵੇਂ ਅਸੀਂ, ਮੇਰਾ ਇਹ ਨਹੀਂ ਹੁੰਦਾ ਵੀ ਮੈਂ ਤੁਹਾਨੂੰ ਫਾਲਤੂ ਦੇ ਵਿੱਚ ਦਿਖਾ ਰਿਹਾ। ਮੇਰਾ ਮਕਸਦ ਤੁਹਾਨੂੰ ਦਿਖਾਉਣ ਦਾ ਇਹ ਹੁੰਦਾ ਵੀ ਅਸੀਂ ਕੈਮਰਿਆਂ ਸਾਹਮਣੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਦਿੰਦੇ ਹਾਂ ਵੀ ਓਏ ਹੋਏ ਜੀ, ਅਸੀਂ ਆਹ ਕਰਤਾ ਜੀ, ਅਸੀਂ ਉਹ ਕਰਤਾ ਜੀ, ਹਨਾ। ਜਦੋਂ ਸੱਚਾਈ ਸਾਹਮਣੇ ਆਉਂਦੀ ਹੈ, ਫਿਰ ਪਤਾ ਇਹਨਾਂ ਦੇ ਜਵਾਬ ਕੀ ਹੋਣਗੇ? ਅੱਛਾ ਜੀ, ਇਹ ਤੁਸੀਂ ਸਾਡੀ ਅੱਜ ਨਿਗਾਹ 'ਚ ਕਰਾਤਾ ਤੇ ਕੋਈ ਗੱਲ ਨਹੀਂ, ਅਸੀਂ ਧਿਆਨ ਦਿੰਦੇ ਹਾਂ, ਅਸੀਂ ਕਰਦੇ ਹਾਂ। ਵੀ ਤੁਸੀਂ ਜਿਹੜੀਆਂ ਕੁਰਸੀਆਂ ਤੇ ਬੈਠੇ ਹੋ, ਕਾਹਦੇ ਵਾਸਤੇ ਬੈਠੇ ਹੋ ਫਿਰ? ਸਿਰਫ ਇਸੇ ਵਾਸਤੇ ਵੀ ਅਸੀਂ ਤੁਹਾਡੇ ਧਿਆਨ 'ਚ ਲਿਆਈਏ ਤਾਂ ਤੁਹਾਨੂੰ ਪਤਾ ਲੱਗੇ, ਫਿਰ ਤਾਂ ਕਿਸੇ ਤੋਂ ਵੀ ਕਰਾ ਲਾਂਗੇ।
ਤੁਹਾਡੀਆਂ ਡਿਊਟੀਆਂ ਵੀ ਇਹ ਬਣਦੀਆਂ ਨੇ ਵੀ ਅਸੀਂ ਦੇਖੀਏ ਸਾਡੇ ਕੋਲ ਸਾਡੀ ਕਿਹੜੀ ਕਿਹੜੀ ਚੀਜ਼ ਹੈ, ਅਸੀਂ ਉਹਨੂੰ ਕਿਵੇਂ ਸਜਾਉਣਾ ਸਵਾਰਨਾ, ਕਿਵੇਂ ਉਹਦੇ ਤੇ ਅਸੀਂ ਉਹਦੀ ਮੇਨਟੇਨੈਂਸ ਕਰਨੀ ਹੈ। ਅੱਜ ਤੁਸੀਂ ਕਿਸੇ ਅਫਸਰ ਨੂੰ ਜਾਂ ਕਿਸੇ ਚੇਅਰਮੈਨ ਨੂੰ ਜਾ ਕੇ ਫੋਨ ਤੇ ਗੱਲ ਕਰ ਲਿਓ, ਉਹਨਾਂ ਨੇ ਕਹਿਣਾ, ਅੱਛਾ ਜੀ, ਮੈਨੂੰ ਨਹੀਂ ਪਤਾ ਜੀ। ਕੁਛ ਨਹੀਂ, ਸਿਰਫ ਚੌਧਰ ਕਰਨੀ ਹੈ, ਗੋਲ ਜਵਾਬ ਦੇਣੇ ਨੇ ਕਿਸੇ ਵੀ ਬੰਦੇ ਨੇ, ਭਾਵੇਂ ਕੋਈ ਅਫਸਰ ਹੋਣ, ਭਾਵੇਂ ਕੋਈ ਨੇਤਾ ਹੋਵੇ, ਕੋਈ ਵੀ ਹੋਵੇ, ਗੋਲ ਜਵਾਬ ਤੇ ਹਾਂ ਠੀਕ ਹੈ ਵੀ ਇੱਕ ਵਾਰੀ ਟਰਕਾ ਦਿਓ, ਉਦੋਂ ਬਾਅਦ ਤੇ ਕਿਹੜਾ ਕੋਈ ਆਉਂਦਾ। ਪਰ ਲੋਕਾਂ ਨੂੰ ਇਹ ਜ਼ਰੂਰ ਪਤਾ ਹੁੰਦਾ, ਠੀਕ ਹੈ ਅਗਲਾ ਬੰਦਾ ਮੂੰਹ ਤੇ ਕੁਛ ਨਹੀਂ ਕਹਿੰਦਾ, ਪਰ ਅਗਲਾ ਇਹ ਕਹਿੰਦਾ ਵੀ ਯਾਰ ਕੀ ਫਾਇਦਾ। ਅਸੀਂ ਲੋਕਾਂ ਨੂੰ ਮੂਰਖ ਨਾ ਸਮਝੀਏ, ਅਸੀਂ ਇਹ ਨਾ ਸੋਚੀਏ ਵੀ ਲੋਕਾਂ ਨੂੰ ਕੁਛ ਨਹੀਂ ਪਤਾ, ਹਨਾ, ਕਿਉਂਕਿ ਇਹਨਾਂ ਲੋਕਾਂ ਨੇ ਹੀ ਸਰਕਾਰਾਂ ਬਣਾਈਆਂ ਹੁੰਦੀਆਂ ਨੇ। ਇਸ ਕਰਕੇ ਅਸੀਂ ਐਡਾ ਵੱਡਾ ਬੋਰਡ ਆਪਣਾ ਲਾ ਲਿਆ ਇੰਪਰੂਵਮੈਂਟ ਟਰਸਟ ਨੇ, ਪਰ ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਮੈਨੂੰ ਕਿਸੇ ਨੇ, ਆਹ ਦੇਖੋ ਤੁਸੀਂ ਉਸ ਸਟੈਚੂ ਦੇ ਉੱਤੇ ਉਹ ਸਰਦਾਰ ਜੀ ਦਾ ਕਿਸੇ ਨੂੰ ਨਾਮ ਜੇ ਪਤਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ, ਜਾਂ ਕੋਈ ਇੱਥੇ ਆਵੇ, ਆ ਕੇ ਦੇਖਿਆ ਹੋਵੇ ਵੀ ਭਾਜੀ ਇੱਥੇ ਕਿਸੇ ਨਾਮ ਲਿਖਿਆ ਇਹਨਾਂ ਦਾ? ਨਹੀਂ ਲਿਖਿਆ। ਇਹ ਕੰਮ ਹੈ ਇੰਪਰੂਵਮੈਂਟ ਟਰਸਟ ਦੇ, ਅਵੇਅਰ ਕਰਨਾ ਹੁੰਦਾ, ਮੈਂ ਦੱਸਣਾ ਹੁੰਦਾ ਵੀ ਭਾਜੀ ਆਹ ਸਾਡੇ ਸ਼ਹਿਰ ਦੇ ਵਿੱਚ ਹਾਲਾਤ ਇਸ ਤਰੀਕੇ ਦੇ ਨੇ, ਕੋਈ ਧਿਆਨ ਕਿਸੇ ਪਾਸੇ ਨਹੀਂ ਦਿੱਤਾ ਜਾ ਰਿਹਾ, ਸਿਰਫ ਆਪਣੀਆਂ ਚੌਧਰਾਂ ਚਮਕਾਈਆਂ ਜਾ ਰਹੀਆਂ ਤੇ ਹੋਰ ਕੱਖ ਨਹੀਂ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।